ਪ੍ਰਧਾਨ ਜੀ, ਜੋ ਕਿ ਸਵਾਮੀ ਦੇ ਸਥਾਨ ਤੇ ਕਥਾ ਹੋ ਰਹੀ ਹੈ, ਉਸ ਦੇ ਬਾਰੇ ਜਾਣਕਾਰੀ ਦਿਓ।
ਬੋਲੋ ਸਵਾਮੀ ਜੀ ਮਹਾਰਾਜ ਕੀ ਜੈ। ਸਾਡੇ ਸੀਨੀਅਰ ਟਰਸਟੀ ਦਰਸ਼ਨ ਗੋਇਲ ਜੀ, ਉਹ- ਉਹਨਾਂ ਦੇ ਪਰਿਵਾਰ ਵੱਲੋਂ ਇੱਕ ਆਪਣੀ ਭਾਗਵਤ ਦੀ ਕਥਾ ਕਰਾਈ ਜਾ ਰਹੀ ਹੈ। ਇਹ ਕਥਾ ਬਾਈ ਦਸੰਬਰ ਤੋਂ ਅਠਾਈ ਦਸੰਬਰ ਤੱਕ ਹੋਊਗੀ ਅਤੇ ਉਨੱਤੀ ਨੂੰ ਇਹਨੂੰ ਵਿਰਾਮ ਮਿਲੂਗਾ ਅਤੇ ਵਿਰਾਮ 'ਚ ਪਹਿਲਾਂ ਉੱਥੇ ਯੱਗ ਹੋਣਗੇ, ਹਵਨ ਹੋਣਗੇ, ਉਹ ਤੋਂ ਬਾਅਦ ਲੰਗਰ ਚੱਲੂਗਾ ਅਤੇ ਹਰ ਰੋਜ਼ ਤਕਰੀਬਨ ਤਿੰਨ ਤੋਂ ਛੇ ਵਜੇ ਤੱਕ ਚੱਲੂਗੀ ਔਰ ਸ਼ਾਮ ਦਾ ਭੋਜਨ ਦਾ ਪ੍ਰਬੰਧ ਵੀ ਕੀਤਾ ਗਿਆ ਹੈ ਸੰਗਤਾਂ ਵਾਸਤੇ। ਅਤੇ ਇਹਨਾਂ ਇਸ ਵਿੱਚ ਸਾਡੇ ਬਹੁਤ ਹੀ ਪ੍ਰਸਿੱਧ ਜਿਹੜੇ ਯ ਹਰਿਦੁਆਰ ਤੋਂ ਕਥਾਵਾਚਕ ਯਮੁਨਾਪੁਰੀ ਜੀ, ਜੋ ਪਹਿਲਾਂ ਵੀ ਸਾਡੇ ਕਥਾ ਕਰ ਚੁੱਕੇ ਨੇ, ਉਹ ਆਪਣੇ ਆਪਣੇ ਮੁਖ ਨਾਲ ਤੁਹਾਨੂੰ ਕਥਾ ਸੁਣਾਉਣਗੇ। ਔਰ ਮੈਂ ਸਭ ਨੂੰ ਬੇਨਤੀ ਕਰਦਾ ਹਾਂ ਵੀ ਸਾਰਿਆਂ ਸਾਰੇ ਕੁਰਾਲੀ ਵਾਸੀ, ਸਾਡੇ ਨੇੜੇ ਤੇੜੇ ਪਿੰਡਾਂ ਵਾਲੇ, ਹੋਰ ਜਿਹੜੇ ਸ਼ਹਿਰਾਂ ਦੇ, ਸਾਡੇ ਟਰਾਈ ਸਿਟੀ ਦੇ ਸਾਰੇ ਪਹੁੰਚਣ ਦੀ ਕਿਰਪਾਲਤਾ ਕਰਨ। ਇਹ ਬਹੁਤ ਹੀ ਵਧੀਆ ਇੱਕ ਉਪਰਾਲਾ ਹੈ ਸਾਡੇ ਟਰਸਟੀ ਵਾਸ ਟਰਸਟੀ ਦਰਸ਼ਨ ਗੋਇਲ ਜੀ ਵੱਲੋਂ ਅਤੇ ਸਾਰੇ ਅਸੀਂ ਉਹਦਾ ਆਨੰਦ ਲਈਏ ਔਰ ਇਹਦਾ ਇੱਕ ਪਾਰਟ ਬਣੀਏ। ਧੰਨਵਾਦ।